ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਐਂ ਹੀ ਜੱਪੀ ਜਾਂਦਾ ਮਹਾਰਾਜ ਦੇ ਚਰਨ। ਜਦੋਂ ਨਾ ਗੁਰੂ ਸਾਹਿਬ ਉਹਨੇ ਥੱਲੇ ਡਿੱਗਿਆ ਤੇ ਡਿੱਗਦਾ ਢਹਿੰਦਾ ਮਹਾਰਾਜ ਸਾਹਿਬ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਿਆ। ਆ ਕੇ ਜਦੋਂ ਹੱਥ ਜੋੜੇ, ਸੱਚੇ ਪਾਤਸ਼ਾਹ ਬੈਠੇ ਆ ਤੇ ਚਰਨਾਂ ਤੇ ਮਹਾਰਾਜ ਸਾਹਿਬ ਨੇ ਰੁਮਾਲ ਰੱਖਿਆ, ਆਪਣੇ ਕੱਪੜਾ ਰੱਖਿਆ ਹੋਇਆ। ਮਹਾਰਾਜ ਸਾਹਿਬ ਕਹਿੰਦੇ, ਭੀਮ ਚੰਦ ਕਿੱਦਾਂ, ਠੀਕ ਆ ਤੂੰ? ਮਹਾਰਾਜ ਸਾਹਿਬ ਜੀ ਕਹਿੰਦਾ ਮੈਨੂੰ ਧੱਕਾ ਮਾਰਿਆ ਉੱਤੋਂ, ਮੇਰੇ ਨਾਲ ਇਦਾਂ ਉਹਨੇ ਅੱਖਾਂ 'ਚ ਸਲਾਈਆਂ ਮਾਰੀਆਂ। ਸੱਚੇ ਪਾਤਸ਼ਾਹ ਮੈਂ ਉਹਨੂੰ ਜਾ ਕੇ ਇਦਾਂ ਕਿਹਾ। ਕਹਿੰਦੇ ਅੱਛਾ ਬਹਿ ਜਾ ਚੱਲ। ਕਹਿੰਦਾ ਜਦੋਂ ਮੈਨੂੰ ਧੱਕਾ ਮਾਰਿਆ, ਮਹਾਰਾਜ ਜੀ ਕਹਿੰਦਾ ਵੀ ਮੈਨੂੰ ਐਂ ਲੱਗਿਆ ਜਿਵੇਂ ਧਰਤੀ ਤੇ ਫੁੱਲ ਆਉਂਦਾ ਹੁੰਦਾ, ਕੋਈ ਸੱਟ ਨਹੀਂ, ਕੋਈ ਝਰੀਟ ਨਹੀਂ। ਮਹਾਰਾਜ ਕਹਿੰਦੇ ਅੱਛਾ। ਕਹਿੰਦੇ ਦੇਵੀ ਚੰਦਾ ਮੈਨੂੰ ਪਿਆਰ ਕਰਦਾ ਤੂੰ? ਇਹ ਗੁਰੂ ਗੋਬਿੰਦ ਸਿੰਘ ਦਾ ਪਿਆਰ ਆ, ਦਸਵੇਂ ਪਾਤਸ਼ਾਹ ਦਾ। ਮਹਾਰਾਜ ਕਹਿੰਦੇ ਮੈਨੂੰ ਪਿਆਰ ਕਰਦਾ? ਕਹਿੰਦੇ ਹਾਂ ਮਹਾਰਾਜ ਤੁਹਾਨੂੰ ਪਿਆਰ ਕਰਦਾ। ਮਹਾਰਾਜ ਕਹਿੰਦੇ ਜਦੋਂ ਉੱਤੋਂ ਛਾਲ ਮਾਰਨ ਲੱਗਿਆ ਸੀ ਧਿਆਨ ਕਹਿੰਦਾ ਧਰਿਆ? ਕਹਿੰਦੇ ਮਹਾਰਾਜ ਤੁਹਾਡੇ ਚਰਨਾਂ ਦਾ। ਮਹਾਰਾਜ ਨੇ ਕੱਪੜਾ ਚੱਕਿਆ।